ਹਾਂਜੀ, ਫਾਜ਼ਿਲਕਾ ਦਾ ਸਫ਼ਰ ਜਾਰੀ ਹੈ ਜੀ ਤੇ ਹੁਣ ਪਹੁੰਚੇ ਕਿੱਥੇ ਆ ਜੀ? ਪਹੁੰਚੇ ਆ ਜੀ ਸਭ ਤੋਂ ਸਸਤੇ ਢਾਬੇ ਤੇ। ਤੇ ਸਸਤਾ ਢਾਬਾ ਕਿਹੜਾ? ਇੱਕ ਹੈਗਾ ਇੱਧਰ ਬਾਬੇ ਦਾ ਢਾਬਾ, ਬਾਬੇ ਦੇ ਢਾਬੇ ਦੇ ਬਿਲਕੁਲ ਨਾਲ। ਲਓ ਜੀ ਭਾਈ, ਆਹ ਲੈ ਬਣ ਗਈ, ਬਣ ਗਈ, ਬਣ ਗਈ।
ਆ ਸਾਡੀ ਬਣਾ ਜਾਂਦੇ।
ਤੇ ਇਹ ਆ ਜੀ ਸੁਭਾਸ਼ ਦਾ ਢਾਬਾ, ਭਾਸ਼ਾ ਹਲਵਾਈ। ਇੱਥੇ ਤੁਹਾਨੂੰ ਸਭ ਤੋਂ ਸਸਤਾ ਰੋਟੀ ਜਿਹੜੀ ਆ ਇੱਥੇ ਮਿਲਦੀ ਹੈ ਜੀ। ਤੇ ਕਿੰਨੀ ਕੁ ਸਸਤੀ ਆ, ਕਿੰਨੀ ਕੁ ਨਹੀਂ, ਕਿਉਂਕਿ ਬਾਈ ਹੁਣਾਂ ਨੇ ਇਹ ਗੱਲ ਸਪੈਸ਼ਲ ਕੀਤੀ ਆ ਵੀ ਜਿਹੜੀ ਤਾਂ ਉਹ ਕਾਊਂਟਰ ਤੋਂ ਇਸ ਪਾਸੇ ਕਾਊਂਟਰ 'ਚ ਆ, ਇਹ ਹੈਗੀ ਸਭ ਤੋਂ ਸਸਤੀ, ਕਿਉਂਕਿ ਰੋਟੀ ਬਾਈ ਦੀ ਹੈਗੀ ਸਿਰਫ 4 ਰੁਪਏ ਦੀ।
ਹਾਂਜੀ ਹਾਂਜੀ, ਤਵੇ 3 ਰੁਪਏ ਦੀ ਰੋਟੀ ਮਿਲਦੀ, 4 ਰੁਪਏ ਦੀ।
ਤੇ ਬਾਕੀ ਕਿੰਨੇ ਦੀ?
4 ਰੁਪਏ ਦੀ।
4 ਰੁਪਏ ਦੀ ਰੋਟੀ ਹੈ ਨਾ।
4 ਰੁਪਏ ਰੋਟੀ ਹੁੰਦੀ।
ਕਿਆ ਬਾਤ ਹੈ। ਤੇ ਜਿਹੜੀ ਅੰਦਰ ਜਾ ਕੇ ਉਹ ਮਹਿੰਗੀ ਹੋ ਜਾਂਦੀ ਹੈ।
ਉਹ ਅੰਦਰ ਪਲੇਟ ਦੇ ਹਿਸਾਬ ਨਾਲ ਹੁੰਦਾ ਜੀ।
ਅੰਦਰ ਪਲੇਟ ਹਿਸਾਬ ਨਾਲ, ਮਤਲਬ ਇਹ ਬਾਹਰ ਜਿਹੜਾ ਆ ਪ੍ਰੋਪਰ ਕਹਿ ਲਈਏ ਬਹੁਤ ਸਸਤਾ ਖਾਣਾ ਤੇ ਬਹੁਤ ਸਸਤੀ ਰੋਟੀ ਕਰਦੇ ਆ ਤੇ ਨਾਲੇ ਵਧੀਆ।
ਵਧੀਆ ਨਾਲੇ ਵਧੀਆ ਸਭ ਕਰਾ।
ਕਿਆ ਬਾਤ ਹੈ। ਇੱਥੇ ਬਾਈ ਹੁਣੀ ਦਾਲ ਦੇ ਨਾਲ ਹੀ ਨਾਲ ਸਬਜ਼ੀਆਂ ਦਾ ਆਰਡਰ ਚੱਲੀ ਜਾਂਦੇ ਨੇ।
ਹਾਂਜੀ, ਮੈਂ ਉਹ ਦਿਖਾਣਾ ਹੀ ਤੁਹਾਨੂੰ ਪਾਲਕ ਪਨੀਰ, ਪਾਲਕ ਪਨੀਰ ਜੀ।
ਕਿਆ ਬਾਤ ਹੈ ਜੀ,
ਇਹ ਪਾਲਕ ਪਨੀਰ ਜੀ, ਆਹ ਸ਼ਾਹੀ ਪਨੀਰ ਜੀ, ਸ਼ਾਹੀ ਪਨੀਰ।
ਵਾਹ ਜੀ ਵਾਹ।
ਉਸ ਤੋਂ ਇਲਾਵਾ ਕੜੀ ਪਕੌੜਾ ਹੋ ਗਿਆ ਜੀ, ਕੜੀ ਪਕੌੜਾ ਜੀ, ਕੜੀ ਪਕੌੜਾ, ਆਲੂ ਛੋਲੇ ਕਾਲੇ ਵਾਲੇ, ਕਾਲੇ ਆਲੂ ਛੋਲੇ ਜੀ।
ਅੱਛਾ, ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਆਲੂ ਮਟਰ ਆ ਗਏ ਜੀ, ਆਲੂ ਮਟਰ ਖਤਮ ਹੋ ਗਏ।
ਅੱਛਾ,
ਹਾਂਜੀ, ਖਤਮ ਹੋ ਗਏ।
ਵਾਹ ਜੀ ਵਾਹ।
ਉਸ ਤੋਂ ਇਲਾਵਾ ਬੇਸਣ ਦੇ ਗੱਟੇ ਜਿਹੜੇ ਮਸ਼ਹੂਰ ਹੁੰਦੇ ਸਾਡੇ, ਬੇਸਣ ਗੱਟਾ।
ਕਿਹੜੇ ਜੀ? ਬੇਸਨ ਦਾ ਗੱਟਾ।
ਹਾਂਜੀ, ਉਧਰ ਹੈਗੀ ਜੀ ਉੱਪਰ ਚਨਾ ਮਸਾਲਾ ਜੀ, ਚਾਵਲ ਹੈ, ਜੀਰੇ ਵਾਲੇ ਚਨਾ ਮਸਾਲਾ ਜੀ, ਪਨੀਰ ਭੁਰਜੀ, ਮਿਕਸ ਸਬਜ਼ੀ।
ਓਹੋ, ਕਿਆ ਬਾਤ ਹੈ, ਵਾਹ ਜੀ ਵਾਹ।
ਉਸ ਤੋਂ ਇਲਾਵਾ ਮਟਰ ਪਨੀਰ ਜੀ,
ਉਹ ਤੁਹਾਡੀ ਬਈ, ਹੋਰ ਕਿੰਨਾ ਕੁ ਪਿਆ ਜੇ?
ਮਟਰ ਪਨੀਰ, ਦਾਲ ਮੱਖਣੀ ਜੀ,
ਵਾਹ ਜੀ ਵਾਹ।
ਦਾਲ ਮੱਖਣੀ, ਦਾਲ ਮਾਂਹ ਛੋਲੇ ਲੰਗਰ ਵਾਲੀ ਜੀ, ਮਾਂਹ ਚਨੇ, ਚਨੇ ਦੀ।
ਅੱਛਾ, ਚਨੇ ਲੰਗਰ ਵਾਲੀ ਦਾਲ ਆ ਗਈ ਹੈ, ਬਹੁਤ ਵਧੀਆ।
ਉਧਰੋਂ ਬਜ਼ੁਰਗਾਂ ਤੇ ਹਲਕੀ ਦਾਲ ਪਤਲੀ ਮੂੰਗੀ ਦੀ ਦਾਲ,
ਕਿਆ ਬਾਤ ਹੈ ਭਾਜੀ,
ਸਾਰਾ ਵਧੀਆ ਤੇ ਸਪੈਸ਼ਲ ਰੋਟੀ ਸਾਰੀ
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ,
ਸਸਤੀ ਨਾਲੇ ਵਧੀਆ ਰੋਟੀ ਸਾਰੀ।
ਬਹੁਤ ਵਧੀਆ ਲੱਗਾ। ਤੇ ਇੱਥੇ ਰਸ਼ ਲੱਗਾ ਰਹਿੰਦਾ। ਤੇ ਹੁਣ ਅਸੀਂ ਜਾਣਾ ਅੰਦਰ। ਅੰਦਰ ਭਾਈ ਹੁਣੀ, ਰਜਤ ਭਾਜੀ ਹੁਣੀ ਬੈਠੇ ਨੇ। ਇਹ ਜੀ ਆਊਗਾ pinda vale vlogger channel ਤੇ, YouTube ਤੇ pinda vale vlogger,
Pinda vale vlogger.
Vlogger, ਹਾਂਜੀ, YouTube ਤੋਂ ਸਰਚ ਕਰ ਲਓ, ਤੁਹਾਨੂੰ ਆ ਮਿਲ ਜਾਏਗਾ ਜੀ।
ਇੱਧਰ ਤਵੇ ਰੋਟੀ ਪਾਣੀ ਤੰਦੂਰ ਦੇ ਉੱਤੇ ਪਾਣੀ।
ਬਿਲਕੁਲ, ਇੱਧਰ ਹੈ ਜੀ ਤਵੇ ਵਾਲੀ ਰੋਟੀ ਮਿਲਦੀ ਹੈ ਇੱਥੇ ਬਾਈ ਲਗਾਤਾਰ ਦੇ ਤੇਰੇ। ਉਹ ਦੇਖ ਲਾ, ਆਟੇ ਦਾ ਭੱਜ ਭਰਿਆ ਪਿਆ ਬੰਦਾ। ਕਿਉਂ ਬਾਈ, ਕਿਵੇਂ? ਇੱਧਰ ਰੋਟੀਆਂ ਤਵੇ ਤੇ ਬਣੀ ਜਾ ਰਹੀਆਂ। 4 ਰੁਪਏ ਦੀ ਰੋਟੀ ਇੱਥੋਂ ਮਿਲਣੀ ਹੈ ਤੁਹਾਨੂੰ। ਨਾਲ ਇੱਥੇ ਬਾਈ ਹੁਣਾਂ ਦੇ ਪਰੌਂਠੇ ਨੇ।
ਆਈਏ ਰੋਟੀ ਕਾਲੇ ਬਣਾ ਕਾਲੇ
ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਇੱਕ ਤੰਦੂਰ ਲੱਗੇ ਜਿਹੜੇ,
ਲਾਓ ਪਹਿਲੇ ਤੰਦੂਰ ਰੋਟੀ ਲਾਓ।
ਤੇ ਇੱਧਰ ਲੱਗੇ ਜੀ ਤੰਦੂਰ ਵਾਲੀ ਰੋਟੀ।
ਹਾਂਜੀ, ਤੰਦੂਰ ਦੋ ਤੰਦੂਰ ਲੱਗੇ, ਰੋਟੀ ਲੱਗੀ ਹੈ ਜੀ।
ਵਾਹ ਜੀ ਵਾਹ, ਇਹ ਪਿਓਰ ਆਟੇ ਦੀ ਬਣਦੀ ਹੈ ਇੱਥੇ।
ਪਿਓਰ ਆਟੇ ਦੀ, ਪਿਓਰ ਆਟੇ, ਪਿਓਰ ਆਟੇ ਦੀ। ਕਾਰੀਗਰ ਸਾਡੇ 24 ਘੰਟੇ ਸਰਵਿਸ ਹੈ ਜੀ।
ਕਿਆ ਬਾਤ ਹੈ ਭਾਜੀ,
ਸਵੇਰੇ 9 ਵਜੇ ਤੋਂ ਲੈ ਕੇ 11, 11:30 ਚੱਲਦੀ ਰਹਿੰਦੀ, ਇੱਕ ਮਿੰਟ ਬੰਦ ਨਹੀਂ ਹੁੰਦੀ ਜੀ।
ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਦੇਖ ਰਿਹਾ ਜੀ ਉੱਥੇ ਲਗਾਤਾਰ ਹੀ ਰੋਟੀਆਂ ਬਣ ਰਹੀਆਂ ਨੇ।
ਹਾਂਜੀ ਹਾਂਜੀ, ਤਾਜ਼ੀ ਨਾਲ ਦੀ ਨਾਲ
ਹਾਂਜੀ ਹਾਂਜੀ, ਲਗਾਤਾਰ ਜੀ।
ਤੇ ਰੋਟੀ ਵੀ ਨਿੱਕੀ ਨਿੱਕੀ ਹੈ।
ਰੋਟੀ ਵਧੀਆ ਜੀ, ਆ ਖਾਈ ਵਧੀਆ ਜੀ।
ਐ ਵਧੀਆ ਬੋਲੀ।
ਆਹ ਦੇਖੋ ਜੀ ਰੋਟੀ, ਆਹ ਤਵੇ ਰੋਟੀ ਸਪੈਸ਼ਲ, ਖਾਣੇ ਮਜ਼ਾ ਆ ਜਾਏਗਾ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ।
ਨਾਲੇ ਨਾਲੇ ਮੁੰਡੇ ਸਾਡੇ ਹੱਥ ਨਾਲ ਲਾਉਂਦੇ ਨੇ, ਗੱਡੀ ਨਾਲ ਨਹੀਂ ਲਾਉਂਦੇ ਜੀ, ਹੱਥ ਨਾਲ ਹੀ ਲਾਉਂਦੇ ਨੇ।
ਅੱਛਾ, ਹੱਥ ਨਾਲ ਲਾਉਣੀ ਹੈ
ਹਾਂ, ਬਾਕੀ ਗੱਡੀ ਨਾਲ ਲਾਉਂਦੇ, ਹੱਥ ਨਾਲ ਲਾਉਂਦੇ।
ਤੇ ਹੱਥ ਨਾਲ, ਕੀ ਬਾਤ ਹੈ ਭਾਜੀ।
ਹਾਂਜੀ ਹਾਂਜੀ।
ਤੇ ਲਓ ਜੀ, ਇੱਧਰ ਹੁਣ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਫਸਟ ਕਲਾਸ।
ਪਹਿਲਾਂ ਤਾਂ ਮੈਨੂੰ ਗੱਲ ਦੱਸੋ ਵੀ ਤੁਸੀਂ ਇੱਧਰ ਇੱਕ ਵੱਖਰਾ ਲੰਗਰ ਲਾਇਆ ਹੋਇਆ।
ਬਸ ਜੀ, ਦੁਨੀਆ ਨਾਲ ਜੁੜੇ ਹੈ ਜੀ।
ਵਾਹ ਜੀ ਵਾਹ
ਆਹ ਪੁਲਿਸ ਲਾਈਨ ਹੈ, ਥਾਣਾ ਸਿਟੀ ਹੈ, ਸਦਰ ਵਾਲੇ ਹੈ, ਸ਼ਹਿਰ ਟੀਚਰ ਹੈ ਜਿਹੜੇ, ਉਹ ਸਾਰੇ ਤਕਰੀਬਨ ਅੱਜ ਡਿਊਟੀ ਫ੍ਰੀ ਹੋ ਕੇ ਆਉਂਦੇ ਨੇ ਤੇ ਦੁਪਹਿਰ ਦਾ ਆਦਾ ਖਾਣਾ ਨਾਲ ਲੈ ਜਾਂਦੇ ਨੇ।
ਜੀ। ਹੂੰ, ਵਾਹ ਜੀ ਵਾਹ।
ਰਾਤ ਨੂੰ ਫਿਰ ਆਦਾ ਜਦੋਂ 9 ਵਜੇ ਰਾਤ ਨੂੰ ਫਿਰ ਆ ਜਾਂਦੀ ਰੋਟੀ ਲੈਣ ਆ ਜਾਂਦੀ।
ਭਾਜੀ ਕਦੋਂ ਸਟਾਰਟ ਹੋਇਆ ਸੀ ਇਹ ਪਾਤਸ਼ਾਹ ਦਾ ਢਾਬਾ, ਸੁਭਾਸ਼ ਦਾ ਢਾਬਾ ਕਦੋਂ ਸਟਾਰਟ ਹੋਇਆ ਸੀ?
ਅਸੀਂ 45 ਸਾਲ ਇੱਥੇ ਹਲਵਾਈ ਸ਼ੋਪ ਕੀਤਾ ਜੀ।
ਅੱਛਾ ਜੀ,
ਉਸ ਤੋਂ ਬਾਅਦ ਜਿਹੜੀ ਸਾਨੂੰ ਲਗਭਗ 7 ਤੋਂ 8 ਸਾਲ ਹੋ ਗਏ ਜੀ ਕੰਮ ਕਰਦੇ।
ਢਾਬਾ ਸ਼ੁਰੂ ਕੀਤਾ ਨੂੰ ਪਹਿਲਾਂ ਹਲਵਾਈ ਸੀਗੇ।
ਪਹਿਲਾਂ ਹਲਵਾਈ ਸ਼ੋਪ ਸੀ, 45 ਸਾਲ 24 ਘੰਟੇ ਸਰਵਿਸ ਕੀਤੀ ਜੀ ਉਹਨੇ, 24 ਘੰਟੇ।
ਅੱਛਾ ਜੀ, 24 ਘੰਟੇ, ਕਿਆ ਬਾਤ ਹੈ।
ਸ਼ਹਿਰ 'ਚ ਇੱਕੋ ਦੁਕਾਨ ਖੁੱਲ੍ਹੀ ਮਿਲਦੀ ਸੀ, ਜਿਹੜੇ ਨੂੰ ਲੋੜ ਪੈਂਦੀ ਸੀ ਵੀ ਕੋਈ ਮਠਿਆਈ ਚਾਹੀਦੀ ਜਾਂ ਕੋਈ ਚਾਹ ਚਾਹੀਦੀ ਹੈ।
ਹੂੰ ਹੂੰ
ਜਿਹੜੀਆਂ ਬੱਸਾਂ ਇੰਡੋ ਕੈਨੇਡੀਅਨ ਜਾਂਦੀਆਂ ਸੀ ਜਾਂ ਪੰਜਾਬ ਰੋਡਵੇਜ਼ ਬੱਸ ਜਾਂਦੀ ਸੀ, ਸਵੇਰੇ ਰੇਲ ਗੱਡੀ ਜਾਂਦੀ ਸੀ, ਉਹ ਫਿਰ ਆਪਦੀਆਂ ਕੇਤਲੀਆਂ ਲੈ ਕੇ ਆਉਂਦੇ, ਚਾਹ ਬਣਵਾ ਕੇ ਲੈ ਜਾਂਦੇ ਸੀ।
ਹੂੰ, ਅੱਛਾ,
ਤੇ 3 ਵਜੇ ਬਾਅਦ ਜਾਣੀ, 4 ਵਜੇ ਜਾਣੀ ਹੈ, 5:30 ਜਾਣੀ ਹੈ। ਉਸ ਤੋਂ ਬਾਅਦ 6:30 ਦਾ ਟਾਈਮ ਪੰਜਾਬ ਰੋਡਵੇਜ਼ ਸਵੇਰੇ 4 ਵਜੇ ਨਿਕਲਦੀ ਸੀ, 5 ਵਜੇ ਨਿਕਲਦੀ ਸੀ।
ਵਾਹ ਜੀ ਵਾਹ।
ਉਹ ਇਸੇ ਤਰ੍ਹਾਂ ਫਿਰ ਚਾਹ ਚੂਹ ਲੈਣ ਉਹ ਸਵੇਰੇ ਇੱਥੇ ਲੈਣ ਆ ਜਾਂਦੇ ਸੀ, ਉਹਨਾਂ ਨੂੰ ਪਤਾ ਹੈ। ਕੋਈ ਬੱਸ ਸਟੈਂਡ ਵੀ ਨੇੜੇ, ਰੇਲਵੇ ਸਟੇਸ਼ਨ ਵੀ ਨੇੜੇ ਜੀ।
ਹੂੰ, ਨੇੜੇ, ਉਹ ਵੀ ਨੇੜੇ ਆ। ਵਾਹ ਜੀ ਵਾਹ।
ਆਹ ਸਾਹਮਣੇ ਰੇਲਵੇ ਸਟੇਸ਼ਨ ਹੈ ਜੀ, ਆਹ ਨਾਲ ਹੀ ਬੱਸ ਸਟੈਂਡ ਹੈ ਜੀ।
ਤੇ ਭਾਜੀ ਇੰਨੀ ਸਸਤੀ ਕਿਵੇਂ ਫਿਰ ਤੁਸੀਂ ਵਾਰਾ ਖਾ ਜਾਂਦੀ ਹੈ 4 ਰੁਪਏ ਦੀ ਰੋਟੀ? ਅੱਜ ਕੱਲ੍ਹ ਤਾਂ ਢਾਬੇ ਤੇ ਕਿਸੇ ਜਗ੍ਹਾ ਵੀ 4 ਰੁਪਏ ਦੀ ਰੋਟੀ ਨਹੀਂ ਮਿਲਦੀ।
ਉਹ ਫਿਰ ਅਸੀਂ ਇਹਨਾਂ ਦੀ ਕੁਆਂਟੀਟੀ ਜਿਹੜੀ ਬਣਾਉਣੀ ਹੈ ਨਾ ਜੀ, ਉਹ ਸਿੰਪਲ ਬਣਾਉਣੀ ਹੈ ਜੀ।
ਹੂੰ,
ਕੋਈ ਮਸਾਲੇ ਮਸੂਲੇ ਐਡੇ ਯੂਜ਼ ਨਹੀਂ ਕਰਦੇ ਅਸੀਂ।
ਅੱਛਾ,
ਜਿਵੇਂ ਆਦਾ ਟਮਾਟਰ, ਲਸਣ, ਅਦਰਕ ਦਾ ਤੜਕਾ ਲਾਇਆ, ਮਸਾਲਾ ਭੁੰਨ ਕੇ ਤਿਆਰ ਕਰ ਦਈਦਾ।
ਹੂੰ,
ਅਸੀਂ ਮਸਾਲੇ ਮਸੂਲੇ 'ਚ ਨਹੀਂ ਜਾਈਏ ਜੀ, ਮਸਾਲੇ ਬਹੁਤ ਲਾਈਟ।
ਅੱਛਾ, ਮਤਲਬ ਸਿੰਪਲ ਜਿਵੇਂ ਘਰ ਦੀ ਰੋਟੀ ਹੈ।
ਆਹ ਜਿਵੇਂ ਘਰ ਦੀ ਸਬਜ਼ੀ ਲੋਕ ਬੜੇ ਖੁਸ਼ ਹੋ ਕੇ ਖਾਂਦੇ ਜੀ।
ਕਿਆ ਬਾਤ ਹੈ ਭਾਜੀ।
ਹਾਂ, ਹਲੇ ਕੋਈ ਲੋਕ ਜਿਹੜੇ ਨਾ ਜੀ ਮਸਾਲੇ ਤੋਂ ਪਰਹੇਜ਼ ਕਰਨ ਲੱਗੇ ਜੀ।
ਹੂੰ,
ਮਸਾਲੇ ਤੋਂ ਪਰਹੇਜ਼ ਕਰਨ ਕਰਕੇ ਉਹਨਾਂ ਦਾ ਸਿਸਟਮ ਇਹ ਵੀ ਲਾਈਟ ਖਾਣਾ ਜੀ।
ਅੱਛਾ, ਤੁਹਾਡੀ ਮੈਂ ਇੱਕ ਸੁਣੀ ਆ ਕਿ 100 ਰੁਪਏ ਦੇ ਵਿੱਚ ਵਿੱਚ ਤੁਹਾਡਾ ਪੂਰਾ ਟੱਬਰ ਰੋਟੀ ਖਾ ਜਾਂਦਾ ਤੁਹਾਡੇ ਕੋਲ ਇੱਥੇ।
100 ਰੁਪਏ ਵੇਖ ਲਓ ਜੀ, ਘਰੇ 4-5 ਮੈਂਬਰ ਨੇ ਜੀ, 15 ਤੋਂ 20 ਰੋਟੀਆਂ ਲੈ ਲਈਆਂ, 20 ਦਾਲ ਲੈ ਲਈ, 20 ਦੇ ਆਲੂ ਮਟਰ ਲੈ ਲਏ ਜੀ, ਤੇ 100 ਰੁਪਏ 'ਚ ਹੋ ਜਾਂਦਾ ਜੀ।
ਹਾਂਜੀ ਹਾਂਜੀ, ਓਕੇ।
ਕੋਈ ਦਿੱਕਤ ਵਾਲੀ ਪਰੇਸ਼ਾਨੀ ਨਹੀਂ, 5 ਮੈਂਬਰ ਆਰਾਮ ਨਾਲ ਖਾ ਲਓ।
ਪਰ ਇਹ 100, ਇਹ ਜੇ ਆਪਾਂ ਘਰ 'ਚ ਰੋਟੀ ਬਣਾਈਏ, ਇਦੋਂ ਮਹਿੰਗੀ ਤਾਂ ਘਰ 'ਚ ਪੈ ਜਾਂਦੀ ਹੈ।
ਤੇ ਘਰ ਵਿੱਚ ਸਬਜ਼ੀ ਹੈ ਜੀ, ਹੁਣ ਉਹ ਗੋਭੀ 80 ਰੁਪਏ ਕਿਲੋ ਜੀ, ਗੋਭੀ 80 ਰੁਪਏ ਕਿਲੋ ਹੈ, ਆਲੂ 25 ਰੁਪਏ ਕਿਲੋ ਚੱਲ ਰਿਹਾ, ਪਿਆਜ਼ 25 ਰੁਪਏ ਕਿਲੋ ਚੱਲ ਰਿਹਾ।
ਹੂੰ, ਵਾਹ ਜੀ ਵਾਹ।
ਅਗਲੇ ਸਬਜ਼ੀਆਂ ਬਣਾਉਂਦੇ ਹੀ ਨਹੀਂ ਜੀ।
ਹਾਂ, ਅੱਛਾ, ਇਹ ਜਿਹੜੀ ਰੋਟੀ ਆ ਸਿਰਫ ਬਾਹਰ ਬਾਹਰ ਵਾਲੇ ਕਾਊਂਟਰ ਤੇ ਮਿਲਣੀ ਇੰਨੀ ਸਸਤੀ?
ਸਵੇਰੇ ਨਾਸ਼ਤਾ ਕਰਨਾ। ਹਾਂ, ਬਾਹਰ ਕਾਊਂਟਰ ਤੇ, ਅੰਦਰ ਅਸੀਂ ਥਾਲੀ ਸਿਸਟਮ ਰੱਖਿਆ ਜੀ।
ਅੰਦਰ ਥਾਲੀ ਸਿਸਟਮ ਆ, ਅੰਦਰ ਮਹਿੰਗੀ ਆ।
ਅੰਦਰ ਥਾਲੀ ਸਿਸਟਮ।
ਵਾਹ ਜੀ ਵਾਹ। ਤੇ ਕਿੰਨੇ ਥਾਲੀ ਰੇਟ, ਕੀ ਰੇਟ ਆ ਬਾਈ ਜੀ?
ਅੰਦਰ ਥਾਲੀ 'ਚ ਅਸੀਂ ਦੋ ਸਬਜ਼ੀਆਂ ਦਿੰਦੇ ਹਾਂ ਸਿੰਪਲ।
ਅੱਛਾ ਜੀ।
ਦੋ ਦੋ ਸਿੰਪਲ ਸਬਜ਼ੀਆਂ ਨਾਲ ਪੰਜ ਚਪਾਤੀਆਂ ਦਿੰਦੇ ਹਾਂ ਜੀ।
ਪੰਜ ਚਪਾਤੀਆਂ?
ਪੰਜ ਚਪਾਤੀਆਂ ਜੀ।
ਅੱਛਾ ਜੀ।
ਪੰਜ ਚਪਾਤੀਆਂ ਨਾਲ ਸਲਾਦ ਚਾਰ ਹੁੰਦਾ ਜੀ ਥਾਲੀ 'ਚ।
ਕੋਈ ਘੱਟ ਲੈ ਲਵੇ, ਕੋਈ ਵੱਧ ਲੈ ਲਵੇ, ਵੱਖਰੀ ਗੱਲ ਆ।
ਹਾਂ, ਉਸ ਤੋਂ ਬਾਅਦ ਜਿਹੜੀ ਉਹ ਸਬਜ਼ੀ ਰੋਟੀ ਲਏਗਾ, ਉਹ ਉਹਦੇ ਫਿਰ ਚਾਰਜ ਨਾਲ ਲੈ ਲਈਦਾ ਉਸ ਹਿਸਾਬ ਨਾਲ।
ਅੱਛਾ, ਉਹ ਨਾਲ ਅਲੱਗ ਨਹੀਂ?
ਹਾਂਜੀ, ਉਹ ਅਲੱਗ ਨਾਲ ਲੈ ਲਈਦਾ।
ਅੱਛਾ, ਪੰਜ ਚਪਾਤੀਆਂ ਬਹੁਤ ਨੇ ਫਿਰ ਵੀ।
ਜੋ ਪੰਜ ਚਪਾਤੀਆਂ ਤੋਂ ਇੱਕ ਬੰਦਾ ਆਰਾਮ ਨਾਲ ਖਾ ਲੈਂਦਾ, ਚਾਰ ਤੋਂ ਪੰਜ ਤਾਂ ਬੰਦਾ ਕਪੈਸਿਟੀ ਹੈਗੀ, ਉਹ ਖਾ ਲੈਂਦਾ ਜੀ।
ਹਾਂ, ਕਪੈਸਿਟੀ ਹੈਗੀ ਹੈ।
ਤੇ ਇੰਨੇ ਨਾਲ ਆਦਾ ਖੁਸ਼ ਹੋ ਜਾਂਦਾ ਵੀ ਰੋਟੀ ਆਨੰਦ ਆ ਗਿਆ ਰੋਟੀ ਖਾਂਦੇ ਜੀ।
ਕਿਆ ਬਾਤ, ਵਾਕਈ ਬਹੁਤ ਵਧੀਆ ਜੀ।
ਆਹ ਗੱਲ ਹੈ। ਤੇ ਬਾਕੀ ਜਿਹੜਾ ਬੰਦਾ ਕੋਈ ਜ਼ਿਆਦਾ ਖਾਣ ਵਾਲਾ ਹੁੰਦਾ, ਦੋ ਰੋਟੀ ਜ਼ਿਆਦਾ ਖਾਣ ਵਾਲਾ, ਉਹ ਫਿਰ ਇਸ ਤਰ੍ਹਾਂ ਵੀ 10 ਰੁਪਏ ਨਾਲ ਚਾਰਜ, 60 ਦੀ ਜਗ੍ਹਾ 70 ਲੱਗ ਜਾਂਦੇ।
ਹੂੰ ਹੂੰ
ਬਾਕੀ ਜਿਹੜਾ ਗਾਹਕ ਨੂੰ ਸਾਰਾ ਇਹ ਨਹੀਂ ਗਾ ਹਨੇਰੇ 'ਚ ਰੱਖੇ, ਜੋ ਵੀ ਗੱਲ ਕਲੀਅਰ ਕਰ ਦਿੰਦੇ।
ਅੱਛਾ, ਇਹ ਨਹੀਂ ਵੀ ਇੱਕ ਵਾਰੀ ਗਾਹਕ ਆ ਗਿਆ ਤੇ ਗਾਹਕ ਨੂੰ ਕਿਹਾ ਵੀ ਸਸਤੀ ਆ, ਬਾਅਦ ਵਿੱਚ ਪਤਾ ਲੱਗੇ 500 ਦਾ ਬਿੱਲ ਬਣਾਤਾ।
ਹਾਂ, ਸਾਫ ਜੀ। ਨਾ ਨਾ ਨਾ, ਉਹ ਕੰਮ ਨਹੀਂ ਹੈਗਾ ਜੀ। ਨਾ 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 ਨਾ, ਥਾਲੀ ਸਿਸਟਮ ਰੱਖਿਆ ਜੀ, ਥਾਲੀ ਸਿਸਟਮ ਜੋ ਰੇਟ ਹੈਗਾ ਉਹ ਦੱਸ।
ਉਹ ਕੰਮ ਨਹੀਂ। ਇੱਕ ਥਾਲੀ ਮਿਲ ਗਈ, ਖਾ ਕੇ ਤੇ ਉਹ ਪੈਸੇ ਉਹਨੇ ਦੇ ਜੋ ਜੀ।
ਹਾਂ, ਪੈਸੇ ਨਹੀਂ।
ਬਾ ਕਿਆ ਬਾਤ ਹੈ ਭਾਜੀ,
ਰੋਜ਼ ਦਾ ਸਿਸਟਮ ਹੈ ਜੀ। ਕੋਈ ਮਰਜ਼ੀ ਗਾਹਕ ਜਿਵੇਂ ਵੀ ਆਵੇ ਆਵੇ, ਆਦਾ ਥਾਲੀ ਸਿਸਟਮ ਲਵਾਵੇ।
ਬਹੁਤ ਵਧੀਆ ਜੀ।
ਬਾਹਰ ਪੈਕ ਕਰਾ ਜਾਂਦਾ, ਬਾਹਰ ਲੋਕ ਲਈ ਜਾਂਦੇ ਜੀ।
ਸਹੀ ਗੱਲ ਹੈ।
ਇਹ ਇਸੇ ਤਰ੍ਹਾਂ 4:30 ਤੱਕ ਚੱਲਦਾ ਰਹਿਣਾ ਜੀ।
ਓਕੇ ਜੀ। ਢਾਬਾ ਕਿੰਨੇ ਵਜੇ ਸਟਾਰਟ ਕਰਦੇ ਹੋ ਜੀ?
ਸਵੇਰੇ 8 ਵਜੇ ਪਰੌਂਠਾ ਸ਼ੁਰੂ ਹੋ ਜਾਂਦਾ ਜੀ।
8 ਵਜੇ ਪਰੌਂਠੇ ਸ਼ੁਰੂ, ਤੇ ਰਾਤ ਨੂੰ ਕਿੰਨੇ ਵਜੇ ਤੱਕ?
ਅਸੀਂ ਸਵੇਰੇ 7 ਵਜੇ ਆਉਂਦੇ ਜੀ। ਰਾਤ ਦੇ 12 ਵਜੇ ਤੱਕ।
ਰਾਤ ਦੇ 12 ਵਜੇ ਤੱਕ।
12 ਵਜੇ ਤੱਕ, ਲਾਸਟ ਟਾਈਮ 12 ਵਜੇ ਤੱਕ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਤੇ ਹੁਣ ਫਿਰ ਸਾਨੂੰ ਤੁਸੀਂ ਪਲੇਟਾਂ ਸਾਡੀਆਂ ਲਾ ਦਿਓ ਤੇ ਆਪਾਂ ਵੀ ਖਾਣਾ ਤੁਹਾਡਾ ਟੇਸਟ ਜ਼ਰੂਰ ਕਰੀਏ।
ਹਾਂਜੀ, ਹਾਂ, ਮੈਂ ਨਾ ਦੋ ਥਾਲੀਆਂ ਲਵਾਈਆਂ ਸੀਗੀਆਂ। ਉਹ ਕਹਿੰਦੇ ਸੀ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਕੋਲੀਆਂ 'ਚ ਪਾ ਕੇ ਲਿਆਓ, ਜਿਹੜੀਆਂ ਵੀ ਮੈਂ ਕਿਹਾ ਲਿਆਉਣੀ ਤੁਹਾਡੀਆਂ ਬਣੀਆਂ ਹੀ ਨੇ।
ਠੀਕ ਹੈ ਜੀ, ਠੀਕ ਹੈ ਜੀ। ਜੀ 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 ਜੀ।
ਉਹ ਮੈਂ ਕਿਹਾ ਕੋਈ ਨਹੀਂ, ਕੋਲੀਆਂ ਲਵਾ ਕੇ ਥਾਲੀ, ਉਹ ਥਾਲੀਆਂ ਅਸੀਂ ਲੈ ਆਏ ਜੀ, ਤੇ ਉਹ ਕੋਲੀਆਂ ਜਿਹੜੀਆਂ ਜਿਵੇਂ ਜਿਵੇਂ ਕਹਿ ਰਹੇ ਨੇ ਉਵੇਂ ਲਾਤੀਆਂ ਜੀ।
ਨਹੀਂ, ਉਹਦੇ ਤੁਹਾਨੂੰ ਐਕਸਟਰਾ ਪੈਸੇ ਦੇਵਾਂਗੇ ਜੀ ਅਸੀਂ, ਕੋਈ ਚੱਕਰ ਨਹੀਂ। ਕਿਆ ਬਾਤ ਹੈ ਭਾਜੀ।
ਸਲਾਦ ਇੱਕ ਪਲੇਟ 'ਚ ਲਾ ਕੇ ਦਿੱਤਾ ਜੀ ਉਹਨਾਂ ਨੂੰ।
ਜੀ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ, ਅਚਾਰ ਸਲਾਦ ਨਾਲ।
Thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਐਡਰੈਸ ਦੱਸ ਦਿਓ ਵੀ ਐਡਰੈਸ ਕਿੱਥੇ ਆ ਤੁਹਾਡਾ ਇਹ?
ਆਪਣਾ ਨੇੜੇ ਪੁਰਾਣਾ ਰਾਜਾ ਸਿਨੇਮਾ,
ਜੀ।
ਵਾਨ ਬਾਜ਼ਾਰ,
ਹੂੰ
ਨਜ਼ਦੀਕ ਪ੍ਰਣਾਮੀ ਮੰਦਰ।
ਪ੍ਰਣਾਮੀ ਮੰਦਿਰ ਤੇ ਨਾਲ ਇਹ ਢਾਬੇ ਦਾ ਨਾਂ ਹੈਗਾ ਆ ਪਾਸ਼ਾ ਹਲਵਾਈ, ਸੁਭਾਸ਼ ਦਾ ਢਾਬਾ।
ਹਾਂਜੀ, ਸੁਭਾਸ਼ ਦਾ ਢਾਬਾ, ਪਾਸ਼ਾ ਹਲਵਾਈ ਪੁਰਾਣਾ ਚੱਲਦਾ ਸੀ ਜੀ।
ਕਿਆ ਬਾਤ, ਪਾਸ਼ਾ ਦਾ ਢਾਬਾ ਕਹਿ ਲਈਏ।
ਆਹ ਸੁਭਾਸ਼ ਦਾ ਢਾਬਾ ਜੀ, ਪਾਸ਼ਾ ਹਲਵਾਈ ਨਾਲ ਅਟੈਚ ਕਰ ਦਿਓ, ਕੋਈ ਅਰਜ਼ੀ ਵਾਲੀ ਗੱਲ ਨਹੀਂ।
ਵਾਹ, ਬਹੁਤ ਵਧੀਆ ਜੀ। ਪਾਸ਼ੇ ਹਲਵਾਈ ਦਾ ਢਾਬਾ।
ਉਹਨੇ ਜਿਹਨੂੰ ਪਤਾ ਨਹੀਂ ਪਾਸ਼ੇ ਦੀ ਹਲਵਾਈ ਜਾਣਾ, ਉਹਨੇ ਪਹੁੰਚ ਜਾਣਾ ਜੀ ਪਾਸ਼ਾ ਹਲਵਾਈ ਦੁਕਾਨ ਤੋਂ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਜੀ।
ਕੋ 45 ਸਾਲ ਸਰਵਿਸ 24 ਘੰਟੇ ਕੀਤੀ ਜੀ, ਸਾਰੀ ਰਾਤ ਖੁੱਲਿਆ ਰਹਿਣਾ।
ਬਹੁਤ ਵਧੀਆ ਜੀ, ਕਿਆ ਬਾਤ। Thank you so much ਜੀ, ਬਹੁਤ ਵਧੀਆ ਲੱਗਾ ਤੁਹਾਡੇ ਢਾਬੇ ਤੇ ਸਾਨੂੰ ਆ ਕੇ।
ਹਾਂਜੀ ਹਾਂਜੀ
ਤੇ ਹੁਣ ਕਰਦੇ ਹਾਂ ਜੀ ਆਪਾਂ ਤੁਹਾਡੇ ਖਾਣੇ ਦਾ ਟੇਸਟ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਜ਼ਰੂਰ।
ਤੇ ਲਓ ਜੀ, ਸਾਡੀਆਂ ਹੋ ਗਿਆ ਥਾਲੀਆਂ ਰੈਡੀ। ਰਜਤ ਭਾਜੀ, ਕਿਵੇਂ
ਜੀ ਸਰ। ਬਹੁਤ ਵਧੀਆ ਸਰ।
ਸਫ਼ਰ ਕਿਵੇਂ ਚੱਲ ਰਿਹਾ?
ਬਹੁਤ ਹੀ ਮਜ਼ੇਦਾਰ, ਜ਼ਬਰਦਸਤ।
ਪੂਰਾ ਘੈਂਟ ਹੈ ਨਾ? ਪਰ ਇੱਕ ਜਗ੍ਹਾ ਤੇ ਆਪਾਂ ਜਾ ਕੇ ਡਿਸਪੋਇੰਟਡ ਹੋਏ ਆ, ਜਦੋਂ ਆਪਾਂ ਬਾਰਡਰ ਤੇ ਗਏ ਸੀ, ਆਪਾਂ ਇੱਕ ਪਿੰਡ ਜਾਣਾ ਸੀ, ਉੱਥੇ ਜਿਹੜੇ ਫੌਜੀਆਂ ਨੇ ਸਾਡੀ ਥੋੜ੍ਹੀ ਜਿਹੀ ਮੱਤ ਮਾਰੀ, ਪਰ ਸਵਾਦ ਨਹੀਂ ਆਇਆ।
ਚਲੋ ਕੋਈ ਨਹੀਂ, ਚੱਲਦਾ ਰਹਿੰਦਾ, ਆਪਾਂ ਸਵਾਦ ਲਈਏ।
ਚਲੋ ਕੋਈ ਨਹੀਂ, ਚੱਲਦਾ ਰਹਿੰਦਾ। ਹਾਂ, ਹੁਣ ਆਪਾਂ ਸਵਾਦ ਵਾਲੇ ਪਾਸੇ ਆਈਏ ਤੇ ਇੱਧਰ ਭਾਜੀ ਹੁਣਾਂ ਨੇ ਸਾਨੂੰ ਰਿਕਮੈਂਡ ਕੀਤਾ ਸੀ ਸੁਭਾਸ਼ ਦਾ ਢਾਬਾ, ਤੇ ਭਾਜੀ ਯਾਰ ਵਾਕਈ ਸਵਾਦ ਆ ਗਿਆ। ਬਾਈ ਨੇ ਸਾਨੂੰ ਕਿਹਾ ਸੀ ਇੱਥੇ 60 ਰੁਪਏ ਦੇ ਵਿੱਚ ਪੂਰਾ ਟੱਬਰ ਰੋਟੀ ਖਾ ਜਾਂਦਾ।
ਉਹ ਰਹਿਣ ਦਿਓ ਜੀ, ਰਹਿਣ ਦਿਓ ਬਟਰ, ਰਹਿਣ ਦਿਓ, ਰਹਿਣ ਦਿਓ ਬਟਰ।
ਸਹੀ ਗੱਲ ਹੈ ਜੀ, ਜਮਾਂ ਜਾਇਜ਼ ਗੱਲ ਹੈ ਜੀ, ਬਿਲਕੁਲ ਜਾਇਜ਼ ਗੱਲ ਹੈ ਸਰ।
ਜਾਇਜ਼ ਗੱਲ ਹੈ ਨਾ? ਤੇ ਪਰ ਇੱਥੇ ਅੰਦਰਲੀ ਥਾਲੀ ਮਹਿੰਗੀ ਹੈ, ਦੇਖ ਲਓ ਤੁਸੀਂ।
ਅੰਦਰ ਤਾਂ ਸਰ ਫਿਰ VIP treatment ਹੈ ਨਾ ਜੀ।
ਹਾਏ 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 ਹਾਏ।
ਪਰ ਚਲੋ ਥਾਲੀ ਵੀ ਦੇਖੋ, ਸਬਜ਼ੀਆਂ ਦੇਖੋ ਤੁਸੀਂ ਭਾਜੀ, ਕਿਸ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਵੇਖੋ, ਸਾਰੇ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਇਹਨਾਂ ਦੀਆਂ ਹਰ ਥਾਲੀ 'ਚ ਐਡਜਸਟ ਕਰਾ।
ਬਿਲਕੁਲ ਭਾਜੀ, ਆਬਵੀਅਸਲੀ ਭਾਜੀ ਬਹੁਤ ਵਧੀਆ। ਤੇ ਹੁਣ ਕਰੀਏ ਟੇਸਟ। ਭਾਜੀ ਪਲੀਜ਼ ਮੇਰਾ ਕੈਮਰਾ ਫੜਿਓ, ਤੇ ਆਪਾਂ ਚਾਹੁੰਦੇ ਹਾਂ ਇੱਕ ਵਾਰੀ ਰੋਟੀ ਦਿਖਾ ਦਈਏ ਤੁਹਾਨੂੰ। ਇੱਕ ਵਾਰੀ ਕਮਾਲ ਦੀ ਰੋਟੀ ਹੈ, ਨਿੱਕੀ ਨਿੱਕੀ ਰੋਟੀਆਂ, 4 ਰੁਪਏ ਦੀ ਰੋਟੀ, ਸੱਚ ਰੋਟੀ ਸਿਰਫ 4 ਰੁਪਏ
4 ਰੁਪਏ ਦੀ।
4 ਰੁਪਏ ਦੀ ਅੰਦਰ ਬੈਠ ਕੇ ਖਾਣ ਨੂੰ ਹੈ, ਉਦਾਂ 3 ਦੀ ਹੈ।
ਦੀ। ਉਹ ਤਾਂ 3 ਰੁਪਏ ਦੀ ਆ। ਪੈਕਿੰਗ ਬਾਹਰ ਪੈਕਿੰਗ ਕਰਕੇ ਤੁਸੀਂ ਘਰ ਲੈ ਕੇ ਜਾਣੀ ਆ ਤਾਂ 3 ਰੁਪਏ ਦੀ ਆ, ਇੱਥੇ ਬਹਿ ਕੇ ਖਾਓਗੇ ਤਾਂ ਇਹ 4 ਰੁਪਏ ਦੀ ਆ।
ਉਦਾਂ 3 ਦੀ ਹੈ ਰੋਟੀ ਨਾ, 3 ਰੁਪਏ ਦੀ।
ਇਹ ਦੇਖ ਲਓ ਵੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਬਹਿ ਕੇ ਕੋਈ ਖਾਵੇ ਨਾ, ਇਹ ਅਸੀਂ ਸਿਰਫ ਅਸੀਂ ਖਾਣ ਆਏ ਲੱਗਦੇ। ਕਿਉਂ ਬਾਈ? ਇਹ ਲੱਗਦਾ ਨਾ ਬਾਈ ਹੁਣਾਂ ਨੂੰ ਨਾ ਅਲਰਜੀ ਆ ਗਾਹਕਾਂ ਤੋਂ ਵੀ ਅੰਦਰ ਵੜ ਕੇ ਨਹੀਂ ਬਹਿ ਕੇ ਖਾਣਾ, ਤੋਰੋ ਘਰ ਨੂੰ, ਘਰੇ ਲੈ ਜਾਓ।
ਘਰੇ ਲੈ ਜਾਓ ਆਪਦੇ।
ਤੇ ਹੁਣ ਵਾਰੀ ਆ ਕਿਹੜੀ ਟੇਸਟ ਕਰੀਏ ਭਾਜੀ? ਕੜੀ ਤੋਂ ਟੇਸਟ ਕਰਦੇ ਭਾਜੀ,
ਜੋ ਰੇਟ ਆ ਭਾਜੀ, ਇੱਥੇ ਰਸ਼ ਹੀ ਬੜਾ ਲੱਗ ਜਾਊਗਾ ਜੇ ਅੰਦਰ ਬਹਿ ਕੇ ਸਾਰੇ ਖਾਣ ਲੱਗ ਗਏ।
ਸੀਰੀਅਸਲੀ। ਹੁਣ ਟਰਾਈ ਕਰਦੇ ਆਪਾਂ ਕੜੀ ਦੀ। ਭਾਜੀ ਜਿਸ ਰੇਟ 'ਚ ਫੋਨ ਬਾਈ ਦਾ ਟੁੱਟ ਗਿਆ ਥੱਲੇ ਡਿੱਗ ਕੇ,
ਚਲੋ ਚੱਲਦਾ ਚੱਲ ਗਿਆ, ਡਿੱਗ ਗਿਆ, ਡਿੱਗ ਗਿਆ।
ਜਿਸ ਰੇਟ ਦੇ ਵਿੱਚ ਬਾਈ ਹੁਣੀ ਖਾਣਾ ਦੇ ਰਹੇ ਨੇ ਭਾਈ, ਸਵਾਦ ਕਮਾਲ ਦਾ, ਕੜੀ ਜ਼ਬਰਦਸਤ। ਤੇ ਹੁਣ ਵਾਰੀ ਆ ਗਈ ਇਹਨਾਂ ਦੀ ਪਾਲਕ ਪਨੀਰ ਦੀ। ਮਤਲਬ ਗੱਲ ਕਰਨ ਦਾ ਹੈ ਹੀ ਨਹੀਂ ਕੋਈ ਵੀ, ਇਹ ਕਮਾਲ ਦਾ ਫਲੇਵਰ ਭਾਜੀ। ਅੱਛਾ, ਇਹਨਾਂ ਦੀ ਇੱਕ ਨਾ ਗੱਟੇ ਵਾਲੀ ਸਬਜ਼ੀ ਆ, ਉਹ ਆ ਨਾ ਸ਼ਾਇਦ ਇਹ ਬੇਸਣ ਗੱਟਾ ਆ, ਇਹ ਰਾਜਸਥਾਨੀ ਡਿਸ਼ ਆ ਨਾ ਭਾਜੀ।
ਹੂੰ ਰਾਜਸਥਾਨੀ ਡਿਸ਼ ਹੈ ਜੀ।
ਇਹ ਕਰੀ ਜ਼ਰੂਰ ਟੇਸਟ ਕਰਦੇ ਆ, ਨਵੀਂ ਜਿਹੜੀ ਡਿਸ਼ ਆ ਜਿਹੜੀ ਪੰਜਾਬ ਦੇ ਵਿੱਚ ਛੇਤੀ ਕਿਤੇ ਇਹ ਨਹੀਂ ਮਿਲਦੀ।
ਪਰ ਵਾਕਿਆ ਯਾਰ ਤੁਸੀਂ ਜੋ ਗੱਲ ਕਹੀ ਨਾ ਸੱਚ ਹੈ, ਸਵਾਦ ਹਰੇਕ ਸਬਜ਼ੀ ਦਾ ਕਮਾਲ ਦਾ ਬਈ, ਤੇ ਵੀ ਰੂਹ ਖੁਸ਼ ਹੋ ਗਈ। ਤੇ ਇੰਨਾ ਕੁਝ ਪਿਆ ਆ, ਜੀ ਕਰਦਾ ਉਧਰਲੀ ਥਾਲੀ 'ਚੋਂ ਖਾ ਲਈਏ, ਜੀ ਕਰਦਾ ਉਧਰਲੀ ਥਾਲੀ 'ਚੋਂ ਖਾ ਲਈਏ।
ਤੇ ਆਪਣੇ ਵਾਸਤੇ ਹੀ ਹੈ ਸਰ, ਆਪਾਂ ਹੀ ਖਾਣਾ ਹੈ ਜੀ।
ਆਹ ਤੁਹਾਨੂੰ ਦਿਖਾਵਾਂ ਮੈਂ, ਆਹ ਇਹ ਥਾਲੀ 'ਚ ਅਲੱਗ ਸਬਜ਼ੀਆਂ ਨੇ, ਆਹ ਥਾਲੀ 'ਚ ਅਲੱਗ ਸਬਜ਼ੀਆਂ ਨੇ, ਇਹਦੇ ਵਿੱਚ ਅਲੱਗ ਸਬਜ਼ੀਆਂ ਨੇ। ਤੇ ਭਾਜੀ ਕਰੋ ਟੇਸਟ ਯਾਰ ਤੁਸੀਂ ਵੀ।
ਬਿਲਕੁਲ ਬਿਲਕੁਲ ਸਰ, ਸਾਡਾ ਤਾਂ ਰੋਜ਼ ਦਾ ਹੀ ਹੈ ਆਲਮੋਸਟ।
ਅੱਛਾ ਰੋਜ਼ ਦਾ ਹੀ ਆ। ਉਹ ਭਾਈ ਨੇ ਦੱਸਤਾ ਸਾਨੂੰ, ਕਹਿੰਦੇ ਪੂਰਾ ਫਾਜ਼ਿਲਕਾ ਜਿਹੜਾ ਨਾ ਸਾਰਾ ਸਾਡੀ ਰੋਟੀ ਸਾਡੇ ਕੋਲ ਜਾਂਦੀ ਆ।
ਬਿਲਕੁਲ ਜੀ ਬਿਲਕੁਲ। ਬਿਲਕੁਲ ਸਰ, ਬਿਲਕੁਲ ਜਾਇਜ਼ ਹੈ ਜੀ।
ਤੇ ਵਾਕਈ ਰਜਤ ਭਾਈ ਹੁਣ ਤੁਸੀਂ ਤਾਂ ਕੁਛ ਟੇਸਟ ਕਰਨਾ ਕਿ ਨਹੀਂ?
ਲੋ ਭਾਜੀ, ਟੇਸਟ ਕਰ ਲੈਂਦੇ ਆ।
ਲੈ ਰਿਦਮ।
ਸਾਡੇ ਵਾਲੇ ਪਾਸੇ ਕੀ ਪਿਆ ਜੀ? ਮਟਰ ਪਨੀਰ। ਪਹਿਲਾਂ ਚਲੋ ਦਾਲ ਟੇਸਟ ਕਰਦੇ ਹਾਂ।
ਦਾਲ ਮੱਖਣੀ।
ਵਾਹ, ਮਜ਼ੇਦਾਰ,
ਕਹਿਣਾ ਭਾਜੀ
ਘੈਂਟ ਹੈ ਜੀ, ਪਾਸ ਹੈ।
ਵੀ ਬਈ ਮੈਂ ਤਾਂ ਗੱਲ ਕਰੂੰ, ਜਿਹੜਾ ਵੀ ਫਾਜ਼ਿਲਕਾ ਆਵੇ ਨਾ ਰੋਟੀ ਇੱਥੋਂ ਹੀ ਖਾਵੇ।
ਜਿਹੜੇ ਫਾਜ਼ਿਲਕਾ 'ਚ ਰਹਿ ਰਹੇ ਉਹ ਤਾਂ ਖਾ ਹੀ ਰਹੇ ਆ।
ਹਾਂ, ਜਿਹੜੇ ਬਾਹਰੋਂ ਸਾਡੇ ਵਰਗੇ ਆਉਂਦੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਰੋਟੀ ਖਾਣੀ ਕਿੱਥੋਂ ਆ, ਉਹਨਾਂ ਲਈ ਸਪੈਸ਼ਲ ਗੱਲ ਆ ਵੀ ਉਹ ਆਓ ਤੇ ਇੱਥੇ ਆਪਣੇ ਭਾਸ਼ਾ ਹਲਵਾਈ ਸੁਭਾਸ਼ ਢਾਬੇ ਤੇ ਪਹੁੰਚੋ ਤੇ ਆ ਕੇ ਆਪਣਾ ਨਜ਼ਾਰੇ ਲਓ ਭਾਜੀ।
ਬਿਲਕੁਲ ਘਰ ਵਰਗਾ ਟੇਸਟ ਹੈ ਹਰ ਸਬਜ਼ੀ ਦਾ, ਬਹੁਤ ਵਧੀਆ। ਚਨੇ ਟੇਸਟ ਕਰਦੇ ਹਾਂ ਹੁਣ ਆਪਾਂ।
ਖਾਣਾ ਸਾਡੇ ਕੋਲ ਬਹੁਤ ਪਿਆ, ਟਾਈਮ ਸਾਡੇ ਕੋਲ ਘੱਟ ਆ, ਇਸ ਕਰਕੇ ਭਾਜੀ ਵਲੌਗ ਕਰੀਏ ਆਪਾਂ ਐਂਡ, ਖਾਣਾ ਫਿਨਿਸ਼ ਕਰੀਏ। ਉਸ ਤੋਂ ਬਾਅਦ ਆਪਾਂ ਜਾਣਾ ਇੱਕ ਨਵੀਂ ਜਗ੍ਹਾ ਤੇ, ਅਮੇਜ਼ਿੰਗ ਪਲੇਸ ਤੇ, ਜਿੱਥੇ ਸ਼ਾਮ ਨੂੰ ਕੀ ਹੋਣਾ ਉਹ ਅਗਲੇ ਵਲੌਗ 'ਚ ਦੇਖਿਓ ਕੀ ਹੋਣਾ ਸ਼ਾਮ ਨੂੰ, ਤੇ ਹੁਣ ਨਹੀਂ ਤੁਹਾਨੂੰ ਦੱਸਾਂਗੇ ਅਸੀਂ, ਕਿਉਂ ਬਾਈ? ਤੇ ਨਾਲੇ ਤੁਹਾਨੂੰ ਉਹ ਵਲੌਗ ਅਸੀਂ ਮਿਕਸ ਆਊਟ ਕਰਾਂਗੇ ਇੱਕ ਵੀਡੀਓ ਦੇ ਨਾਲ, ਜਿਹੜੀ ਅਗਲੀ ਵੀਡੀਓ ਆਊਗੀ ਉਸ ਵੀਡੀਓ ਦੇ ਵਿੱਚ ਤੁਸੀਂ ਫਿਰ ਉਹ ਪੂਰਾ ਦਾ ਪੂਰਾ ਜਿਹੜਾ ਹੈਗਾ ਆ ਸਮਾਨ ਦੇਖੋਗੇ।
ਬਿਲਕੁਲ ਜੀ।
ਚਲੋ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਘੈਂਟ ਜਿਹਾ ਖਾਣਾ ਖਾਣ ਵਾਸਤੇ, ਸਵਾਦ ਜਿਹਾ ਖਾਣਾ ਖਾਣ ਵਾਸਤੇ ਤੁਸੀਂ ਪਹੁੰਚ ਜਾਓ ਭਾਸ਼ਾ ਹਲਵਾਈ ਸੁਭਾਸ਼ ਢਾਬੇ ਤੇ।
ਤੁਸੀਂ ਲਓ ਲਓ ਪਲੀਜ਼।
ਤੇ ਤਦ ਤੱਕ ਹੁਣ ਸਾਨੂੰ ਦੇ ਦਿਓ ਆਗਿਆ ਭਾਈ, ਅਸੀਂ ਹੁਣ ਚੱਲੇ ਹਾਂ ਅਗਲੇ ਸਫ਼ਰ ਤੇ।